we uh -huh. मुर्दाबा मुशू मुर्दा मुर्दा बी पी सरकारबा मार्की

ਮੁਰਦਾਬਾ ਜੀ ਦੇ ਵੀ ਸਤਿਕਾਰ ਮੁਰਦਾਬਾ ਗੁਰਦੁਆਰਾ ਦੁਰਗਾਦ ਮੁਰਦਾਬਾ ਜੀ ਦੇ ਵੀ ਸਤਿਕਾਰ ਮੁਰਦਾਬਾ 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 ਨਾਨਕ ਜੀ ਜੀ ਦੇ ਸਤਿਕਾਰ ਮੁਰਦਾਬਾ ਦੇਖੋ ਇੱਕ ਰਾਜ ਬਸਾਖੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਅੱਜ ਇਸ ਸ਼ੁਭ ਦਿਨ ਤੇ ਮੈਂ ਗੁਰਦੁਆਰਾ 40 ਸਾਹਿਬ ਅਸ਼ੀਰਵਾਦ ਲੈਣ ਆਇਆ ਮੇਰੇ ਨਾਲ ਜ਼ਿਲ੍ਹਾ ਦੇ ਐਕਸੀਲ ਸਾਡੇ ਗੁਰਦਾਸਪੁਰ ਦੇ ਇੰਚਾਰਜ ਬਗੇਲ ਜੀ ਸਭ ਲੋਗ ਅਜੇ ਸ਼ੀਖ ਬਦਲ ਰਹੇ ਨੇ ਤੇ ਇਹ ਕੀ ਅੱਜ ਦਾ ਬੜਾ ਸ਼ੁਭ ਦਿਨ ਨਾ ਕਰਦੇ ਸਭ ਦੇਖਿਆ ਜਾ ਰਿਹਾ ਕਿ ਜਿਹੜਾ ਜਿਹੜੇ ਕਿਸਾਨਾਂ ਵੱਲੋਂ ਮਤ ਕਰਦੇ ਤੁਹਾਡਾ ਜ਼ੋਰ ਕੀਤਾ ਜਾ ਰਿਹਾ ਉਹ ਕੀ ਕਰਨਾ ਚਾਹੁੰਦੇ ਹਨ ਬਈ ਦੇਖੋ ਕਿਸਾਨ ਵੀ ਆਪਣੇ ਪਰਿਵਾਰ ਤੋਂ ਮੈਂ ਵੀ ਕਿਸਾਨੀ ਤੋਂ ਆ ਮੈਂ ਵੀ ਕਿਸਾਨ ਪਰਿਵਾਰ ਤੋਂ ਆ ਜਿਹੜੀ ਅਸੀਂ ਗੱਲ ਨਹੀਂ ਉਹਦੇ ਚਾਹਣਿਆਂ ਦਾ ਕੋਈ ਹੱਲ ਹੋ ਜਾਏ ਕੋਈ ਸਰਕਾਰ ਚਾਹਦੀ ਵੀ ਹੈ ਕੋਈ ਪੰਜ ਬ ਅਫਸਰਾਂ ਐ ਐਮਐਸਬੀ ਸਰਕਾਰ ਮੰਨੀ ਵੀ ਆ ਮੁਰਕੇ ਬਿਠਾ ਕੇ ਨੂੰ ਕੋਈ ਹੱਲ ਕਰਨਾ ਚਾਹੀਦਾ ਦੇਖੋ ਘਰ ਦੇ ਚਾਰ ਪਰਿਵਾਰ ਪਰਿਵਾਰ ਵਿੱਚ ਜੋ ਦੋ ਪਰਿਵਾਰ ਆਪਸੇ ਉਹਨਾਂ ਦੇ ਖੋਈ ਜਾਂਦੀ ਮਾਰੇ ਮੋਟੀ ਕਰਕੇ ਤੇ ਬੈਠ ਕੇ ਮੁੱਖ ਗੱਲ ਬੁਕਰੀ ਚੇਂਜ ਕਰਕੇ ਤੇ ਕਿੱਦਾਂ ਦੇ ਦੇਣਾ ਜਿਹੜਾ ਹੁਣ ਇਲੈਕਸ਼ਨ ਆਣੇ ਉਹਦੇ ਵਿੱਚ ਕਿੱਦਾਂ ਦੇ ਦੇਣਾ ਦੇਖੋ ਜਵਾਬ ਤੁਹਾਨੂੰ ਪਤਾ ਹੀ ਹੈ ਇਹ ਕਰਕੇ ਅੱਜ ਹਰ ਕੋਈ ਚਾਹੇ ਕਰਦਾ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨਾ ਚਾਹੀਦਾ ਨਗਰੀਏ ਪਰ ਅੱਗੇ ਵੀ ਪੰਜਾਬ ਦਾ ਦੇਖੋ ਬਹੁਤ ਨੁਕਸਾਨ ਹੋਇਆ 5 ਸਾਲ ਪਿਛਲੇ ਵੀ ਪੰਜਾਬ ਦੀ ਕੋਈ ਡਵੈਲਪਮੈਂਟ ਹੀ ਹੋਈ ਅੱਜ ਵੀ 2 ਸਾਲ ਹੋ ਗਏ ਤੁਹਾਡੇ ਸਾਨੂੰ ਕੋਈ ਡਵੈਲਪਮੈਂਟ ਹੀ ਹੋਈ ਨਹੀਂ ਇਸ ਕਰਕੇ ਪੰਜਾਬ ਦਾ ਨੁਕਸਾਨ ਹੀ ਹੋਇਆ ਹੋਰ ਚਾਹੀਦਾ ਹੈ ਪੰਜਾਬ ਚ ਦੇਖੋ ਜੇ ਸੈਂਟਰ ਚ ਸਰਕਾਰ ਬੀਜੇਪੀ ਇਹਦੇ ਪੰਜਾਬ ਚ ਸਰਕਾਰ ਬੀਜੇਪੀ ਆਣੀ ਚਾਹੀਦੀ ਐਮਪੀ ਤੋਂ ਬੀਜੇਪੀ ਜਿੱਤਣਾ ਚਾਹੀਦਾ ਤਾਂ ਕਿ ਡਵੈਲਪਮੈਂਟ ਹੋਣੀ ਚਾਹੀਦੀ ਸਰ ਜੇ ਤੁਸੀਂ ਜਿੱਤ ਕੇ ਜਾਂਦੇ ਮੰਨ ਲਓ ਕਿ ਇਹ ਤੁਹਾਡੇ ਜਿਹੜੇ ਵਾਦੇ ਪੂਰੇ ਕੀਤੇ ਆਲੇ ਦੇਖੋ ਉਹਦੇ ਜਿਹਾ ਪਾਣਾ ਜਿੱਦਾਂ 9 9 ਦੀ 9 ਵਿਧਾਨ ਸਭਾ ਤੋਂ ਲੋਕ ਦੋ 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 ਲੋਕ ਬਿਠਾਉਣਗੇ ਉਹਨਾਂ ਨੂੰ ਬਿਠਾ ਕੇ ਦੇ ਆਪਾਂ ਇਹ ਕਿ ਜਿਹੜੀ-ਜਿਹੜੀਆਂ ਮੰਗਾ ਲੋਕਾਂ ਦੀਆਂ ਨੇ ਪਹਿਲੇ ਦਾਰ ਸਿੱਧਾ ਹੁਣ ਕਾਦੀਆਂ ਆ ਉਥੇ ਜਿਹੜੀ ਮਿਲ ਹੈ ਉਹਦਾ ਮਸਲਾ ਬੜੀ ਦੇਰ ਤੋਂ ਉਹ ਦੇ ਤੁਰ ਕੋਈ ਹੈਲਥ ਦਾ ਕੋਈ ਆਸ਼ਾ ਹਸਪਤਾਲ ਕੋ ਖੁੱਲਣਾ ਚਾਹੀਦਾ ਕੋਈ ਨੌਜਵਾਨਾਂ ਵਾਸਤੇ ਕੋਈ ਸਟੇਡੀਅਮ ਕੋ ਇਦਾਂ ਦੀ ਕੁਝ ਹੋਣਾ ਚਾਹੀਦਾ ਕਰਦੇ ਦੇਖਿਆ ਜਰ ਜਿੱਦਾਂ ਧਾਰੀਪਾਲ ਵੀ ਮਿਲ ਬੰਦ ਗਈ ਹੈ ਕਾਫੀ ਦੇਰ ਤੋਂ ਉਹਨਾਂ ਦਾ ਕੀ ਹੈ ਪਹਿਲੇ ਵੀ ਇਸ ਮਿਲ ਵਾਸਤੇ ਬినੋਦ ਸਨਾਈ ਨੇ ਪ੍ਰਯਾਸ ਕੀਤਾ ਤੇ ਪੈਸੇ ਵੀ ਲੰਦੇ ਪਰ ਮਿਲ ਥੋੜੀ ਦੇਰ ਚੱਲੀ ਗਈ ਲੇਕਿਨ ਅੱਗੇ ਹੋਰ ਪ੍ਰਯਾਸ ਕਰਾਂਗੇ ਫਿਰ ਤੋਂ ਮਿਲ ਚਲਾਉਣ